ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੀ ਪੰਜਾਹਵੀਂ ਬਰਸੀ ਬਟਾਲਾ ਦੇ ਵਿੱਚ ਪੂਰੇ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਸ਼ਿਵ ਬਟਾਲਵੀ ਕਲਾ ਤੇ ਸੱਭਿਆਚਾਰ ਸੁਸਾਇਟੀ ਬਟਾਲਾ ਅਤੇ ਜ਼ਿਲ੍ਹਾ ਹੈਰੀਟੇਜ ਸੁਸਾਇਟੀ ਦੇ ਵੱਲੋਂ ਸ਼ਿਵ ਕੁਮਾਰ ਬਟਾਲਵੀ ਕਲਾ ਅਤੇ ਸੱਭਿਆਚਾਰ ਕੇਂਦਰ ਬਟਾਲਾ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਵਿਸ਼ੇਸ਼ ਸਾਹਿਤਕ ਅਤੇ ਸੱਭਿਆਚਾਰਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ਵ ਪ੍ਰਸਿੱਧ ਕਵੀ ਸੁਰਜੀਤ ਪਾਤਰ, ਗੁਰਭਜਨ ਸਿੰਘ ਗਿੱਲ ਸਮੇਤ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਏਡੀਸੀ ਮੈਡਮ ਡਾਕਟਰ ਨਿਧੀ ਕੁਮਾਰ ਵਿਸ਼ੇਸ਼ ਤੌਰ ਤੇ ਸ਼ਾਮਲ ਰਹੇ। ਇਸ ਸਮਾਗਮ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀਆਂ ਤਸਵੀਰਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਰਹੀ। ਉੱਥੇ ਹੀ ਕਵੀ ਸੁਰਜੀਤ ਪਾਤਰ ਅਤੇ ਗੁਰਭਜਨ ਸਿੰਘ ਗਿੱਲ ਨੇ ਸ਼ਿਵ ਕੁਮਾਰ ਬਟਾਲਵੀ ਦੇ ਜੀਵਨ ਅਤੇ ਉਹਨਾਂ ਦੀਆਂ ਰਚਨਾਵਾਂ ਦੇ ਬਾਰੇ ਵਿਸਤਾਰ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਿਵ ਨੂੰ ਹਰ ਕੋਈ ਸੁਣਨਾ ਅਤੇ ਪੜ੍ਹਨਾ ਪਸੰਦ ਕਰਦਾ ਹੈ। ਛੋਟੀ ਉਮਰ ਦੇ ਵਿੱਚ ਉਹ ਦੁਨੀਆ ਨੂੰ ਅਲਵਿਦਾ ਆਖ ਗਏ ਸਨ, ਪਰ ਉਹਨਾਂ ਦੀਆਂ ਰਚਨਾਵਾਂ ਬਹੁਤ ਡੂੰਘੀਆਂ ਹਨ ਅਤੇ ਉਹਨਾਂ ਨੇ ਹਰ ਵਿਸ਼ੇ ਤੇ ਲਿਖਿਆ ਹੈ ਅਤੇ ਉਸ ਨੂੰ ਬਖੂਬੀ ਪੇਸ਼ ਕੀਤਾ ਹੈ, ਜਿਸ ਦੇ ਚਲਦੇ ਸ਼ਿਵ ਕੁਮਾਰ ਬਟਾਲਵੀ ਨੂੰ ਦੁਨੀਆ ਭਰ ਦੇ ਵਿੱਚ ਲੋਕ ਉਹਨਾਂ ਦੀਆਂ ਲਿਖਤਾਂ ਦੇ ਰਾਹੀਂ ਯਾਦ ਰੱਖਦੇ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਅਤੇ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਐਸੇ ਸਮਾਗਮਾਂ ਦੇ ਜ਼ਰੀਏ ਕਵੀ ਅਤੇ ਸਾਹਿਤਕਾਰਾਂ ਨੂੰ ਯਾਦ ਕੀਤਾ ਜਾਂਦਾ ਹੈ।
ਅ, ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਸ਼ਿਵ ਕੁਮਾਰ ਬਟਾਲਵੀ ਦੀ ਪਹਿਲੀ ਬਰਸੀ ਤੇ ਵੀ ਬਟਾਲੇ 'ਚ ਹਾਜ਼ਰ ਸਾਂ। ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਸ਼ਿਵ ਦੀ ਯਾਦ ਵਿੱਚ ਪਹਿਲਾ ਸਮਾਗਮ ਖਾਲਸਾ ਕਾਲਜ, ਖਾਲਸਾ ਸਕੂਲ 'ਚ ਹੋਇਆ, ਫਿਰ ਬਾਅਦ 'ਚ ਬਰਸੀ ਦਾ ਸਮਾਗਮ ਪਹਿਲੀ ਵਾਰ ਗੁਰੂ ਨਾਨਕ ਕਾਲਜ 'ਚ ਹੋਇਆ ਸੀ ਗਰਾਊਂਡ ਦੇ ਵਿੱਚ। ਬਹੁਤ ਸਾਰੇ ਸਾਥੀ ਨਿਖੜ ਗਏ, ਜਸਵੰਤ ਸਿੰਘ ਕਮਲ ਹਾਜ਼ਰ ਸੀ, ਕਪੂਰ ਸਿੰਘ ਘੁੰਮਣ ਹਾਜ਼ਰ ਸੀ, ਜਗਜੀਤ ਜੀ ਜਗਜੀਤ ਵੀ ਹੋਰਾਂ ਨੇ ਬਹੁਤ ਅੱਛਾ ਕਲਾਮ ਗਾਇਆ ਸੀ ਉਦੋਂ, ਮੈਨੂੰ ਯਾਦ ਹੈ। ਅੱਜ ਜਦੋਂ ਮੈਂ ਪੰਜਾਹਵੀਂ ਬਰਸੀ ਤੇ ਹਾਜ਼ਰ ਹਾਂ ਤਾਂ ਮੈਨੂੰ ਇਸ ਗੱਲੋਂ ਚੰਗਾ ਲੱਗ ਰਿਹਾ ਕਿ ਸਾਡੇ ਜਿਹੜੇ ਵਾਰਸ ਨੇ, ਸ਼ਿਵ ਕੁਮਾਰ ਦੇ ਵਾਰਸ ਨੇ, ਉਹ ਜਾਗਦੇ ਨੇ, ਜਿਉਂਦੇ ਨੇ। ਜ਼ਿਲ੍ਹਾ ਪ੍ਰਸ਼ਾਸਨ ਨੇ ਹਿੰਮਤ ਕੀਤੀ ਔਰ ਹਿੰਮਤ ਵੀ ਐਸੀ ਕੀਤੀ ਕਿ ਇੱਕ ਦਿਨ ਦਾ ਬੜਾ ਅੱਛਾ ਜਸ਼ਨ ਪਲਾਨ ਕੀਤਾ, ਜਿਸ 'ਚ ਸਵੇਰੇ ਸਕੂਲੀ ਬੱਚਿਆਂ ਦੇ ਕੋਲੋਂ ਸ਼ਿਵ ਕੁਮਾਰ ਦੇ ਕਲਾਮ ਨੂੰ ਸੁਣਿਆ, ਮੁਕਾਬਲੇ ਕਰਵਾਏ ਜ਼ਿਲ੍ਹਾ ਭਾਸ਼ਾ ਅਫਸਰ ਪਰਮਜੀਤ ਸਿੰਘ ਮੁਬਾਰਕ ਦੇ ਹੱਕਦਾਰ ਨੇ ਕਲਸੀ ਸਾਹਿਬ, ਔਰ ਬੁੱਤ ਜਿਹੜਾ ਬਣਵਾਇਆ ਗਿਆ ਅਮਰ ਸ਼ੇਰ ਸਿੰਘ ਕਲਸੀ ਹੋਰਾਂ ਦੀ ਹਿੰਮਤ ਸਦਕਾ, ਉਹ ਵੀ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ, ਬੜੀ ਵੱਡੀ ਹਿੰਮਤ ਹੈ। ਤੀਸਰੀ ਗੱਲ ਜਿਹੜੀ ਅੱਜ ਸਾਡੇ ਬਹੁਤ ਅੱਛੇ ਗਾਇਕ ਦੀਦਾਰ ਪਰਦੇਸੀ ਜਿਹੜੇ ਇੰਗਲੈਂਡ 'ਚ ਰਹਿੰਦੇ ਨੇ, ਉਹਨਾਂ ਦਾ ਆਉਣਾ, ਰਮੇਸ਼ ਭਗਤ ਦਾ ਸ਼ਿਵ ਕੁਮਾਰ ਦੇ ਕਲਾਮ ਨੂੰ ਗਾਇਨ ਕਰਨਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਚੀਵਮੈਂਟ ਹੈ। ਔਰ ਜਦੋਂ ਸ਼ਾਇਰ ਦੋਸਤ ਸੁਰਜੀਤ ਪਾਤਰ ਜੀ ਵਰਗੇ ਆਏ ਹੋਣ, ਸਾਡੇ ਕੋਲ ਤ੍ਰਿਲੋਚਨ ਲੋਚੀ ਆਏ ਹੋਣ, ਜਾਂ ਸਾਡੇ ਕੋਲ ਸੁਰਜੀਤ ਜੱਜ, ਬੀਬਾ ਬਲਵੰਤ, ਅਵਤਾਰ ਸਿੰਘ ਸਿੱਧੂ ਵਰਗੇ ਮਿੱਤਰ ਪਿਆਰੇ ਆਏ ਹੋਣ, ਤਾਂ ਸ਼ਾਇਰੀ ਦਾ ਵੀ ਇੱਕ ਅਥਾਹ ਸਾਗਰ ਸਮਝ ਲਓ ਕਿ ਬਟਾਲੇ 'ਚ ਪਹੁੰਚ ਗਿਆ।
ਸ਼ਿਵ ਦੀ ਲੂਣਾ ਦਾ ਪੇਸ਼ਕਾਰੀ ਹੋਣਾ ਇੱਥੇ ਕੇਵਲ ਧਾਲੀਵਾਲ ਦੀ ਡਾਇਰੈਕਸ਼ਨ ਥੱਲੇ, ਇਹ ਵੀ ਆਪਣੇ ਆਪ 'ਚ ਕਮਾਲ ਹੈ। ਮੈਨੂੰ ਲੱਗਦਾ ਕਿ ਸਾਰੇ ਭਾਗਾਂ ਵਾਲੇ ਆ ਕਿ ਅਸੀਂ ਸ਼ਿਵ ਦੇ ਵਾਰਸ ਹਾਂ। ਰਾਵੀ ਦਰਿਆ ਨੇ ਜਿਹੜੇ ਬੜੇ ਚੰਗੇ ਪੁੱਤਰ ਜੰਮੇ, ਉਹਨਾਂ 'ਚ ਸ਼ਿਵ ਕੁਮਾਰ ਵੱਡਾ ਤੇ ਲਾਡਲਾ ਪੁੱਤਰ ਹੈ, ਜਿਸ ਨੇ ਉਮਰ ਤਾਂ ਕੁੱਲ ਛੱਤੀ ਸਾਢੇ ਛੱਤੀ ਸਾਲ ਹੰਢਾਈ, ਪਰ ਜਿਵੇਂ ਕਹਿੰਦੇ ਨਾ ਕਿ ਬਿਰਹੋਂ ਦਾ ਰੁੱਖ ਨਹੁੰ ਤੋਂ ਛੋਟਾ, ਅਰਬਾਂ ਕਹੋ ਪਰਛਾਵਾਂ, ਸ਼ਿਵ ਨੇ ਲਿਖਿਆ। ਇਸੇ ਤਰ੍ਹਾਂ ਨਾਲ ਮੈਂ ਕਹਿੰਦਾ ਕਿ ਸ਼ਿਵ ਕੁਮਾਰ ਦੀ ਰਚਨਾ ਜਿਹੜੀ, ਉਹਦੀ ਰੀਚ ਜਿਹੜੀ ਹੈ, ਉਹ ਬਹੁਤ ਦੂਰ ਤੱਕ ਹੈ, ਦੇਸ਼ 'ਚ ਵੀ ਹੈ, ਪ੍ਰਦੇਸ਼ 'ਚ ਵੀ ਹੈ। ਔਰ ਅੱਜ ਜਦੋਂ ਮੈਂ ਉਹਦਾ ਵਾਰਸ ਬਣ ਕੇ ਇੱਥੇ ਹਾਜ਼ਰ ਹਾਂ, ਤਾਂ ਸੱਚ ਜਾਣਿਓ ਮੇਰੇ ਨਾਲੋਂ ਵੱਡੇ ਭਾਗਾਂ ਵਾਲਾ ਕੋਈ ਨਹੀਂ ਹੋ ਸਕਦਾ ਜਿਹੜਾ ਸ਼ਿਵ ਕੁਮਾਰ ਦੀ ਰਚਨਾ ਨੂੰ, ਸ਼ਿਵ ਕੁਮਾਰ ਦੀ ਸ਼ਾਇਰੀ ਨੂੰ, ਸ਼ਿਵ ਕੁਮਾਰ ਦੇ ਅੰਦਾਜ਼ ਨੂੰ ਮਾਣ ਰਿਹਾ। ਮੈਨੂੰ ਬਹੁਤ ਖੁਸ਼ੀ ਹੈ ਕਿ ਸ਼ਿਵ ਕੁਮਾਰ ਦੇ ਵਾਰਸਾਂ ਨੇ ਆਪਣਾ ਧਰਮ ਨਿਭਾਇਆ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਪ੍ਰੇਮ, ਜ਼ਿਲ੍ਹਾ ਪ੍ਰਸ਼ਾਸਨ ਇਸ ਦੇ ਮੁਖੀ ਡਾਕਟਰ ਹਿਮਾਂਸ਼ੂ ਅਗਰਵਾਲ ਔਰ ਸਾਡੇ ਲੁਧਿਆਣਾ ਸੌਰੀ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਵੀ ਸੱਜਣ ਪਿਆਰੇ ਇੱਥੇ ਅੱਜ ਐਕਟਿਵਲੀ ਕੰਮ ਕਰ ਰਹੇ ਨੇ, ਪ੍ਰਿਤਪਾਲ ਸਿੰਘ ਐਸ ਪੀ ਗੁਰਦਾਸਪੁਰ ਜਾਂ ਹੋਰ ਦੋਸਤ ਨੇ, ਉਹਨਾਂ ਦਾ ਸ਼ੁਕਰਾਨਾ, ਲੱਖ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ।
ਪੰਜਾਬੀ ਮਾਂ ਦੇ ਜਿਹਨੂੰ ਕਹਿੰਦੇ ਲਾਡਲੇ ਸਪੂਤ, ਬਹੁਤ ਵੱਡੇ ਸ਼ਾਇਰ ਔਰ ਬਹੁਤ ਪਿਆਰੀ ਸ਼ਖਸੀਅਤ, ਮਹਿਬੂਬ ਸ਼ਖਸੀਅਤ ਸ਼ਿਵ ਕੁਮਾਰ ਬਟਾਲਵੀ ਨੂੰ ਗੁਜ਼ਰਿਆਂ ਪੰਜਾਹ ਸਾਲ ਹੋ ਗਏ, ਪਰ ਉਹਦੇ ਹਰ ਵਰ੍ਹਾ ਗੁਜ਼ਰਨ ਨਾਲ ਉਹਦੇ ਅੱਖਰ ਹੋਰ ਗੂੜ੍ਹੇ ਹੋ ਜਾਂਦੇ ਆ। ਉਹਦੇ ਅੱਖਰਾਂ ਦੀ ਚਮਕ, ਉਹਦੇ ਹਰਫਾਂ ਦਾ ਸੇਕ ਵੱਧਦਾ ਜਾਂਦਾ। ਉਹਦਾ ਕਾਰਨ ਇਹ ਹੈ ਕਿ ਸ਼ਿਵ ਕੁਮਾਰ ਬਟਾਲਵੀ ਨੇ ਜਿੰਨੀ ਗਹਿਰਾਈ ਚੋਂ, ਬੇਸ਼ੱਕ ਕਵੀ ਇਹ ਕਹਿੰਦਾ ਕਿ ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਅਸਲ 'ਚ ਉਹ ਸਾਡੇ ਸਭ ਦੇ ਨੈਣਾਂ ਦੀ ਰੜਕ ਹੁੰਦੀ ਹੈ। ਜਦੋਂ ਵੀ ਬੰਦਾ ਕੋਈ ਬਹੁਤ ਗਹਿਰਾ ਜਾ ਕੇ ਬੋਲਦਾ ਤਾਂ ਉਹਦੀ ਉਹਦੀ ਜਿਹੜੀ ਪੀੜ ਹੁੰਦੀ ਹੈ, ਉਹ ਸਾਰੀ ਮਨੁੱਖਤਾ ਦੀ ਪੀੜ ਬਣ ਜਾਂਦੀ। ਸੋ ਸ਼ਿਵ ਕੁਮਾਰ ਨੂੰ ਅਸੀਂ ਵਿਯੋਗ ਦਾ ਸ਼ਾਇਰ ਕਹਿੰਦੇ ਹਾਂ, ਪਰ ਉਹ ਉਹਦੀ ਸ਼ਾਇਰੀ 'ਚ ਬਹੁਤ ਸੰਜੋਗ ਵੀ ਆ। ਸੰਜੋਗ ਮੈਂ ਤਾਂ ਕਹਿ ਰਿਹਾ ਕਿ ਉਹਨੇ ਆਪਣੀ ਆਪਣੇ ਗੀਤਾਂ ਦੀ ਵਹਿਣ ਵਿੱਚ ਇੰਨੇ ਪੁਰਾਣੇ ਸ਼ਬਦ ਜਿਹੜੇ ਗਵਾਚ ਚੱਲੇ ਸੀ, ਉਹ ਸਾਰੇ ਸ਼ਬਦਾਂ ਦਾ ਸੰਜੋਗ ਕਰ ਦਿੱਤਾ। ਉਹ ਸਾਰੇ ਬਿੰਬ, ਉਹ ਤਸਵੀਰਾਂ ਪੁਰਾਣੀਆਂ, ਭਾਵੇਂ ਉਹ ਭੱਠੀ ਵਾਲੀ ਹੋਵੇ, ਭਾਵੇਂ ਉਹ ਦੇਹਰਿਆ ਹੋਵੇ, ਭਾਵੇਂ ਉਹ ਚਿਰਾਗਾਂ ਦੀ ਡਾਰ ਹੋਵੇ, ਕਿ ਸ਼ਿਵ ਕੁਮਾਰ ਨੇ ਇੰਨਾ ਕੁਝ ਆਪਣੀ ਸ਼ਾਇਰੀ ਦੇ ਵਿੱਚ ਸੰਭਾਲਤਾ ਕਿ ਜੋ ਹੁਣ ਸਾਡੇ ਤੋਂ ਕਦੀ ਵਿਛੜ ਨਹੀਂ ਸਕਦਾ। ਜਿਵੇਂ ਵਾਰਿਸ ਸ਼ਾਹ ਦੀ ਆਪਾਂ ਕਹਿੰਦੇ ਕਿ ਹੀਰ 'ਤੇ ਪੂਰਾ Punjab ਵਸਿਆ ਪਿਆ, ਇਹਦੇ ਸ਼ਿਵ ਕੁਮਾਰ ਦੀ ਦੀ ਕਵਿਤਾ ਵਿੱਚ ਵੀ ਆਪਾਂ ਨੂੰ Punjab ਵਸਿਆ ਹੋਇਆ, ਜਿਹੜਾ ਅਜੋਕਾ Punjab ਆ ਉਹ ਵਸਿਆ ਹੋਇਆ ਦਿਸਦਾ। ਔਰ ਉਸ ਸ਼ਾਇਰ ਦੀ ਜੋ ਜ਼ੁਬਾਨ ਹੈ, ਜੋ ਭਾਸ਼ਾ, ਉਹਨੂੰ ਪੜ੍ਹ ਕੇ ਬਹੁਤ ਲੋਕ ਪੰਜਾਬੀ ਸਿੱਖਦੇ ਆ ਕਿ ਅਸੀਂ ਸ਼ਿਵ ਨੂੰ ਪੜ੍ਹਨ ਲਈ ਪੰਜਾਬੀ ਸਿੱਖੀਏ, ਕਿਉਂਕਿ ਸ਼ਿਵ ਇੱਕ ਇਹੋ ਜਿਹਾ ਸ਼ਾਇਰ ਸੀਗਾ ਜਿਹਨੇ ਬਹੁਤ ਛੋਟੀ ਉਮਰ 'ਚ, ਉਹਨੂੰ ਪ੍ਰਤਿਭਾ ਬਹੁਤ ਸੀ ਉਹਨੂੰ ਕੁਦਰਤ ਵੱਲੋਂ, ਕਿ ਸਤਾਈ ਸਾਲ ਦੀ ਉਮਰ 'ਚ ਉਹ ਲੂਣਾ ਤੇ ਪੁਰਸਕਾਰ ਪ੍ਰਾਪਤ ਕਰਦੇ ਆ ਸਾਹਿਤ ਅਕੈਡਮੀ ਦੇ। ਸੋ ਮੈਂ ਸਮਝਦਾ ਕਿ Punjab ਉਹਨਾਂ ਨੂੰ ਹਮੇਸ਼ਾ ਯਾਦ ਰੱਖੂਗਾ ਔਰ ਵਾਰ-ਵਾਰ ਉਹਨਾਂ ਨੂੰ ਗਾ ਕੇ ਜਿਹੜੇ ਸਾਡੇ ਗਾਇਕ ਆ ਉਹ ਆਪਣਾ ਨਾਮ ਰੋਸ਼ਨ ਕਰਨਗੇ। ਉਹਨਾਂ ਨੂੰ ਸਿਰਫ ਫਤਿਹ ਅਲੀ ਖਾਨ ਨੇ ਵੀ ਗਾਇਆ, ਗੁਲਾਮ ਅਲੀ ਨੇ ਵੀ ਗਾਇਆ, ਜਗਜੀਤ ਸਿੰਘ ਨੇ ਵੀ ਗਾਇਆ, ਔਰ ਅੱਜ ਵੀ ਉਹਨੂੰ ਸ਼ਾਇਰ ਨੂੰ ਜਿੱਦਾਂ ਬੁੱਲੇ ਸ਼ਾਹ ਤੋਂ ਬਾਅਦ ਜੇ ਕਿਸੇ ਨੂੰ ਬਹੁਤ ਗਾਇਆ ਗਿਆ ਤਾਂ ਸ਼ਿਵ ਕੁਮਾਰ ਬਟਾਲਵੀ। ਦੇਖੋ, ਕਿਸੇ ਵੀ ਬੋਲੀ ਨੂੰ ਬਚਾਉਣ ਵਾਲੀਆਂ ਮੈਂ ਬਾਰਾਂ ਧਿਰਾਂ ਗਿਣੀਆਂ ਸੀਗੀਆਂ, ਜਿਹਦੇ 'ਚ ਲੋਕ ਸ਼ਾਮਲ ਆ, ਜਿਹਦੇ 'ਚ ਲੇਖਕ ਸ਼ਾਮਲ ਆ, ਜਿਹਦੇ 'ਚ ਸਰਕਾਰ ਸ਼ਾਮਲ ਆ, ਜਿਹਦੇ 'ਚ ਵਿੱਦਿਅਕ ਅਦਾਰੇ ਸ਼ਾਮਲ ਆ, ਜਿਹਦੇ 'ਚ ਪਬਲਿਸ਼ਰ ਸ਼ਾਮਲ ਹੈ, ਜਿਹਦੇ 'ਚ ਧਰਮ ਸ਼ਾਮਲ ਹੈ, ਜਿਹਦੇ ਵਿੱਚ ਨਵੀਆਂ ਤਕਨੀਕਾਂ ਸ਼ਾਮਲ ਹੈ, ਜਿਹਦੇ ਵਿੱਚ ਨਾਟਕ ਸ਼ਾਮਲ ਹੈ, ਫਿਲਮ ਸ਼ਾਮਲ ਹੈ, ਕਿ ਬਹੁਤ ਕੁਝ ਸ਼ਾਮਲ ਹੈ। ਜੇ ਸਾਰੇ ਅਸੀਂ ਰਲ ਮਿਲ ਕੇ ਪੰਜਾਬੀ ਬਚਾਵਾਂਗੇ ਤਾਂ ਹੀ ਬਚੇਗੀ। ਪਰ ਸਭ ਤੋਂ ਵੱਡੀ ਗੱਲ ਹੈਗੀ ਵਿੱਦਿਅਕ ਅਦਾਰੇ, ਕਿ ਸਾਡੇ ਬੱਚੇ ਘਰੋਂ ਪੰਜਾਬੀ ਬੋਲਦੇ ਜਾਂਦੇ ਆ ਪਰ ਉਹ ਸਕੂਲਾਂ ਤੋਂ ਹਿੰਦੀ ਜਾਂ ਅੰਗਰੇਜ਼ੀ ਬੋਲਦੇ ਮੁੜਦੇ ਆ, ਜਿਹੜੀ ਕਿ ਸਮਝ ਲਓ ਇੱਕ ਬਹੁਤ ਹੀ ਦਰਦਨਾਕ ਗੱਲ ਹੈ। ਮੈਂ ਕਦੀ ਲਿਖਿਆ ਸੀ ਕਿ ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ, ਪਰ ਸੁਣਿਆ ਹੈ ਇਸ ਧਰਤੀ ਤੇ ਇੱਕ ਉਹ ਵੀ ਦੇਸ਼ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ ਜੁਰਮਾਨਾ। ਕਿ ਇਸ ਧਰਤੀ ਤੇ ਹੀ ਬਣੇ ਸਕੂਲਾਂ 'ਚ, ਇਸ ਧਰਤੀ 'ਚ ਨੀਹਾਂ ਖੋਦ ਕੇ ਬਣੀਆਂ ਇਮਾਰਤਾਂ ਦੇ ਵਿੱਚ ਇਸ ਧਰਤੀ ਦੀ ਬੋਲੀ ਨੂੰ ਬੋਲਣ ਦੀ ਮਨਾਹੀ ਹੋਵੇ, ਇਸ ਤੋਂ ਵੱਡਾ ਦੇਸ਼ ਧਰੋਹ ਕੀ ਹੋਊਗਾ, ਇਸ ਤੋਂ ਵੱਡਾ ਧਰਤ ਧਰੋਹ ਕੀ ਹੋਊਗਾ? ਸੋ ਸਭ ਤੋਂ ਵੱਡੀ ਗੱਲ ਸਾਡੇ ਵਿੱਦਿਅਕ ਅਦਾਰੇ ਆ ਜਿਹੜੇ ਕਿ ਪੰਜਾਬੀ ਨੂੰ ਬਚਾਉਣ 'ਚ ਸਭ ਤੋਂ ਵੱਧ ਹਿੱਸਾ ਪਾ ਸਕਦੇ।
ਤੇ ਬਟਾਲੇ ਵਾਸੀਆਂ ਨੂੰ ਇਹ ਉਹਨਾਂ ਦੀ ਹੀ ਬਦੌਲਤ ਹੈ, ਕਿਉਂਕਿ ਉਹਨਾਂ ਨੇ ਸਾਨੂੰ ਬਣਾਇਆ। ਤੇ ਸਾਡੀ ਸੋਚ ਇਹ ਆ ਵੀ ਜਿਹੜੀਆਂ ਜਿਹੜੀਆਂ ਸਾਡੇ ਸ਼ਹਿਰ ਬਟਾਲੇ ਦੀਆਂ ਮਹਾਨ ਹਸਤੀਆਂ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਆਪਾਂ ਇੱਕ ਉਹਨਾਂ ਦੇ ਯਾਦਗਾਰੀ ਨਿਸ਼ਾਨ ਵਜੋਂ, ਯਾਦਗਾਰੀ ਵਜੋਂ ਜਿਹੜੇ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਵੀ ਯਾਦ ਰਵੇ। ਅੱਜ ਉਸ ਸਟੈਚੂ ਦਾ ਆਪਾਂ ਉਦਘਾਟਨ ਕੀਤਾ।
ਸਰ, ਇਹਨਾਂ ਦੀ ਲਾਇਬ੍ਰੇਰੀ ਦੀ ਵੀ ਮੰਗ ਹੈਗੀ ਹੈ ਕਿ ਵੀ ਲਾਇਬ੍ਰੇਰੀ ਬਣਾਈ ਜਾਏ।
ਸਰ, ਲਾਇਬ੍ਰੇਰੀ ਤੁਸੀਂ ਦੇਖਿਆ ਹੋਊਗਾ ਸਮਾਧ ਰੋਡ ਤੇ ਜਿਹੜੀ ਆ ਉਹ ਨਵੀਂ ਬਣਾਉਣ ਜਾ ਰਹੇ ਆ, ਉਹ ਵੀ ਲਾਇਬ੍ਰੇਰੀ ਬਹੁਤ ਵਧੀਆ ਹੋਊਗੀ ਜੀ। ਔਰ ਕੋਸ਼ਿਸ਼ ਇਹ ਆ ਵੀ ਇਹਨੂੰ ਆਪਾਂ ਸ਼ਿਵ ਕੁਮਾਰ ਆਡੀਟੋਰੀਅਮ ਰਹਿਣ ਦਈਏ। ਲਾਇਬ੍ਰੇਰੀ ਵਾਲੇ ਬੱਚੇ ਨੇ, ਕਿਉਂਕਿ ਟ੍ਰੈਫਿਕ ਹੈ, ਰੋਡ ਹੈ, ਆਵਾਜਾਈ ਹੈ, ਆਪਾਂ ਉਹ ਸਾਈਡ ਤੇ ਰੱਖੀਏ ਤਾਂ ਜੋ ਕਿ ਉੱਥੇ ਬੱਚੇ ਵਧੀਆ ਢੰਗ ਨਾਲ ਪੜ੍ਹ ਲਿਖ ਸਕਣ।
ਪੰਜਾਬੀ ਬੋਲੀ ਵਾਸਤੇ ਕੀਤਾ ਬਹੁਤ ਜਾ ਰਿਹਾ, ਪਰ ਪੰਜਾਬੀ ਬੋਲੀ ਕਿਤੇ ਅਲੋਪ ਹੁੰਦੀ ਜਾਂਦੀ ਆ, ਉਹਦੇ ਬਾਰੇ ਕੁਛ
ਨਹੀਂ ਨਹੀਂ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਪਾਸੇ ਪਝੱਤਰ ਸਾਲ, ਦੂਜੇ ਪਾਸੇ ਤੇਰਾਂ ਮਹੀਨੇ। ਆਪਾਂ ਇਹਨੂੰ ਪ੍ਰਾਪਰਲੀ ਇੱਕ ਕੈਲਕੂਲੇਸ਼ਨ ਵੀ ਕਰੀਏ ਨਾ, ਤੇ ਸਮਝ ਲਓ ਵੀ ਇੱਕ ਹੁੰਦੇ ਨਾ ਜ਼ਮੀਨ ਅਸਮਾਨ ਦਾ, ਤੇ ਇਹਦੇ ਫਰਕ ਹੀ ਬੜਾ ਨਜ਼ਰ ਆ ਰਿਹਾ। ਸੋ ਕਹਿਣ ਦਾ ਭਾਵ ਅੱਗੇ ਸਾਨੂੰ ਨਹੀਂ ਪਤਾ ਵੀ ਕੀ ਕਰ ਰਹੇ ਸੀ, ਕੀ ਕੀਤਾ ਜਾ ਰਿਹਾ ਹੈ, ਪਰ ਹੁਣ ਜੋ ਕਰ ਰਹੇ ਆ ਨਾ ਉਹ ਲੋਕਾਂ ਨੂੰ ਨਜ਼ਰ ਆ ਰਿਹਾ। ਅੱਜ ਨਹੀਂ ਆਪਾਂ ਕਹਿੰਦੇ, ਪਰ ਆਉਣ ਵਾਲੇ ਸਮੇਂ ਨੂੰ ਆਪ ਲੋਕ ਮਹਿਸੂਸ ਕਰਨਗੇ ਵੀ ਵਾਕਿਆ ਹੀ ਜਦੋਂ ਦੇ ਇਹ ਆਏ ਆ ਕੁਝ ਨਾ ਕੁਝ ਵਧੀਆ ਜਿਹੜਾ ਵਾ ਸਾਡੇ ਸ਼ਹਿਰ ਵਾਸੀਆਂ ਵਾਸਤੇ ਆ। ਹੁਣ ਸਾਡੇ ਪਿੰਡਾਂ ਵਿੱਚ ਮੈਂ ਦੱਸਣਾ ਚਾਹੁੰਦਾ, ਕਿਉਂਕਿ ਮੈਨੂੰ ਕਈ ਅਕਸਰ ਕਈ ਲੋਕਾਂ ਦੇ ਫੋਨ ਫੋਨ ਆਉਂਦੇ ਨੇ, ਕਹਿੰਦੇ ਜੀ ਅੱਗੇ ਨਾਲੋਂ ਨਾ ਬਟਾਲਾ ਬਦਲ ਰਿਹਾ ਹੈ। ਨੈਚੁਰਲੀ ਆ ਸਾਡੇ ਰੋਡ ਵੇਖੋ ਤੁਸੀਂ, ਆਉਣ ਵਾਲੇ ਸਮੇਂ ਨੂੰ ਲੱਗੇ ਪਏ ਆ, ਕਿਉਂਕਿ ਮੌਕਾ ਇੱਕੋ ਮੰਗਿਆ ਸੀ। ਅਗਲੀ ਵਾਰੀ ਸ਼ਹਿਰ ਵਾਸੀਆਂ ਨੂੰ ਇਹੋ ਕਹਾਂਗੇ ਵੀ ਜੇ ਕੰਮ ਕੀਤੇ ਆ ਤੇ ਮੌਕਾ ਦੇ ਦਿਓ, ਨਹੀਂ ਕੀਤੇ ਤੇ ਰਹਿਣ ਦਿਓ ਬੇਸ਼ੱਕ।
ਪਿਛਲੀਆਂ ਸਰਕਾਰਾਂ ਨੇ ਪਰਿਵਾਰ ਨੂੰ ਥੋੜ੍ਹਾ ਜਿਹਾ ਇਗਨੋਰ ਕੀਤਾ, ਸ਼ਾਇਦ ਤੁਸੀਂ ਵੀ ਸ਼ਾਇਦ ਨੇੜੇ ਲਿਆਉਣ ਦਾ ਕੋਸ਼ਿਸ਼ ਕੀਤੀ ਪਰਿਵਾਰ?
ਦੇ ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅੱਜ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਪਰਿਵਾਰ ਦੇ ਵਿੱਚੋਂ ਉਹ ਆਏ ਨੇ। ਇਹ ਮੈਨੂੰ ਇੱਕ ਪ੍ਰੋਗਰਾਮ 'ਤੇ ਮਿਲੇ ਸੀ ਅਤੇ ਕਹਿੰਦੇ ਇਹਨਾਂ ਨੇ ਦੱਸੀ ਗੱਲ ਮੈਨੂੰ ਸਾਰੀ, ਇਹਨਾਂ ਕੋਲ ਵੀ ਕਈ ਉਹਨਾਂ ਦੀਆਂ ਯਾਦਾਂ ਜਿਹੜੀਆਂ ਉਹ ਪਈਆਂ ਨੇ। ਔਰ ਆਪਾਂ ਜ਼ਰੂਰ ਵੇਖੋ ਜੀ, ਅਸੀਂ ਵੀ ਚਾਹੁੰਦੇ ਹਾਂ ਵੀ ਜੇ ਬਾਹਰੋਂ ਕੋਈ ਆਵੇ ਅਤੇ ਇੱਕ ਜਿਸ ਤਰ੍ਹਾਂ ਯਾਦਗਾਰੀ ਸਾਡਾ ਬਣਨ ਜਾ ਰਿਹਾ ਵਾ, ਉਹ ਯਾਦਾਂ ਜਿਹੜੀਆਂ ਉਹਨਾਂ ਦੀਆਂ ਪੁਰਾਣੀਆਂ ਨੇ, ਉਹਨਾਂ ਦੀਆਂ
ਹਿਸਟਰੀ ਹਿਸਟਰੀ।
ਹਿਸਟਰੀ ਲਿਖੀ ਹੋਈ ਆ, ਉਹ ਜਿਹੜੀ ਜ਼ਰੂਰ ਆਪਾਂ ਲੋਕਾਂ ਨੂੰ ਦਿਖਾਈਏ, ਤਾਂ ਜੋ ਕਿ ਜਿਹੜੇ ਕਵੀ ਨੇ ਸਾਡੇ ਉਹ ਮੈਂ ਦੇਖ ਰਿਹਾ ਸੀ ਹੁਣ ਵੀ ਸਾਡੇ ਪਾਤੜ ਸਾਹਿਬ ਆਏ ਸੀ, ਸੁਰਜੀਤ ਪਾਤੜ ਜੀ, ਸਾਡੇ ਡਾਕਟਰ ਰਵਿੰਦਰ ਜੀ, ਹਰਭਜਨ ਗਿੱਲ ਜੀ ਜਿਹੜੇ ਪ੍ਰੋਫੈਸਰ ਸਾਹਿਬ ਨੇ ਸਾਡੇ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਇਹਨਾਂ ਦੀਆਂ ਕਲਮਾਂ 'ਚ ਉਹ ਤਾਕਤ ਹੈ, ਇਹਨਾਂ ਦੀਆਂ ਕਲਮਾਂ 'ਚ ਉਹ ਜਾਨ ਹੈ ਜਿਹੜਾ ਆਉਣ ਵਾਲੇ ਸੌ ਡੇਢ ਸੌ ਸਾਲ ਪਹਿਲਾਂ ਹੀ ਉਹ ਫਿਊਚਰ ਜਿਹੜਾ ਆਉਣ ਵਾਲੀ ਉਹ ਇਹਨਾਂ ਦੀ ਕਲਮ ਲਿਖ ਦਿੰਦੀ ਹੈ। ਸੋ ਮਾਣ ਹੈ ਸਾਨੂੰ। ਔਰ ਮੈਂ ਸੋਚਦਾ ਵੀ ਜਿਹੜੀ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਆ, ਜਦੋਂ ਤੱਕ ਮੈਨੂੰ ਬਾਕੀਆਂ ਦਾ ਨਹੀਂ ਪਤਾ, ਜਦੋਂ ਤੱਕ ਮੈਂ ਜੀਂਦਾ ਉਦੋਂ ਤੱਕ ਵਧੀਆ ਆਪਾਂ ਹਰ ਸਾਲ ਕੋਈ ਨਾ ਕੋਈ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ ਜਿਹੜਾ ਇਹਨਾਂ ਦੀ ਯਾਦਗਾਰੀ ਵਜੋਂ ਉਹ ਜ਼ਰੂਰ ਰੱਖਿਆ ਕਰਾਂਗੇ।
S M Z news ਲਈ ਬਟਾਲਾ ਤੋਂ ਲੱਕੀ ਦੀ।